ਪਿਛਲੇ ਦਿਨਾਂ ਦੇ ਵਿੱਚ ਸੀ ਆਈ ਏ ਵਨ ਦਾ ਵੀ ਇੱਕ ਮਸਲਾ ਆਇਆ ਸੀ ਕਿ ਕਿਸੇ ਨੌਜਵਾਨ, ਇੱਕ ਭਿੰਡਰ ਸਿੰਘ ਨਾਮ ਦੇ ਨੌ ਨੌਜਵਾਨ ਨੂੰ ਵਾਟਰ ਲੌਗਿੰਗ ਦੇ ਨਾਲ ਮਾਰਿਆ ਗਿਆ, ਜਿਹਦੇ ਵਿੱਚ ਬਾਅਦ ਚੋਂ ਇਹ ਸ਼ੋਅ ਕੀਤਾ ਗਿਆ ਕਿ ਉਹਨੂੰ ਝੀਲ ਦੇ ਵਿੱਚ ਛਾਲ ਮਾਰ ਕੇ ਮਰ ਗਿਆ। ਪਰ ਇੱਕ ਬਠਿੰਡੇ ਦੇ ਹੀ ਜੱਜ ਨੇ ਇੱਕ ਇਨਕੁਆਇਰੀ ਕੀਤੀ, ਉਹਦੇ ਵਿੱਚ ਸਾਹਮਣੇ ਆਇਆ, ਫੋਰੈਂਸਿਕ ਰਿਪੋਰਟਸ ਦੇ ਵਿੱਚ ਸਾਹਮਣੇ ਆਇਆ ਕਿ ਵਾਟਰ ਲੌਗਿੰਗ ਨਾਲ ਮਰਿਆ। ਵਾਟਰ ਲੌਗਿੰਗ ਮਤਲਬ ਕਿ ਬੰਦੇ ਨੂੰ ਪਾ ਕੇ, ਲੰਮਾ ਪਾ ਕੇ ਉਹਦੇ ਧਾਰ ਮਾਰਨੀ ਪਾਣੀ ਦੀ ਔਰ ਫੇਫੜਿਆਂ ਦੇ ਵਿੱਚ ਪਾਣੀ ਜਾਣ ਕਰਕੇ ਮੌਤ ਹੋ ਗਈ। ਇਸੇ ਤਰੀਕੇ ਇੱਕ ਧਰਮਕੋਟ ਦਾ ਮਸਲਾ ਵੀ ਪਿਛਲੇ ਦਿਨੀ ਦੋ ਤਿੰਨ ਦਿਨ ਪਹਿਲਾਂ ਆਇਆ ਕਿ ਪਰਿਵਾਰ ਨੇ ਇਲਜ਼ਾਮ ਲਾਇਆ ਕਿ ਸੀ ਆਈ ਏ ਸਟਾਫ ਨੇ ਚੱਕਿਆ ਤੇ ਪੁਲਿਸ ਨੇ ਚੱਕਿਆ ਤੇ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ। ਮੈਂ ਸਮਝਦਾ ਕਿ ਭਗਵੰਤ ਮਾਨ ਜੀ ਨੂੰ ਥੋੜ੍ਹੀ ਸ਼ਰਮ ਚਾਹੀਦੀ ਹੈ। ਇਹ ਕੀ ਇਹ ਪੰਜਾਬ ਜਿਹੜਾ ਹੈਗਾ ਇਸ ਤਰੀਕੇ ਦਾ ਬਦਲਾਅ ਚਾਹੀਦਾ ਸੀ? ਜੇ ਕਿਸੇ ਦੀ ਕੋਈ ਗਲਤੀ ਹੈਗੀ ਹੈ ਤਾਂ ਉਹ 'ਤੇ ਪਰਚਾ ਦਰਜ ਕਰੋ। ਕੋਰਟਾਂ ਹੈਗੀਆਂ ਨੇ ਸਾਡੇ ਲਈ, ਸੁਪਰੀਮ ਕੋਰਟ, ਲੋਅਰ ਕੋਰਟਾਂ ਨੇ, ਸੈਸ਼ਨ ਕੋਰਟ ਹੈਗੀ ਆ ਤੇ ਹਾਈ ਕੋਰਟ ਹੈਗੀ ਆ, ਸੁਪਰੀਮ ਕੋਰਟ ਹੈਗੀ ਆ। ਤੁਸੀਂ ਕੌਣ ਹੁੰਦੇ ਹੋਗੇ? ਸੀ ਆਈ ਏ ਸਟਾਫ ਵਾਲੇ ਕੌਣ ਹੁੰਦੇ ਆ ਕਰੰਟ ਲਾਉਣ ਵਾਲੇ?
ਗੋਨਿਆਣਾ ਵਿਖੇ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤੇ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਇਹ ਪੁਲਿਸ ਦੇ ਤਸ਼ੱਦਦ ਨਾਲ ਉਸ ਨੂੰ ਤਸੀਹੇ ਦੇ ਦੇ ਕੇ ਮਾਰਿਆ ਗਿਆ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪਰਿਵਾਰ ਨੇ ਜਿਵੇਂ ਦੱਸਿਆ ਕਿ ਪੋਸਟਮਾਰਟਮ ਰਿਪੋਰਟ ਵੀ ਕਹਿੰਦੀ ਹੈ ਕਿ ਸੋਲਾਂ ਥਾਂ 'ਤੇ ਉਹਦੇ ਜ਼ਖਮ ਹੈਗੇ ਆ, ਨੀਲ ਕਿਹਾ ਗਿਆ, ਜਿਹਨੂੰ ਨੀਲ ਕਿਹਾ ਜਾਂਦਾ, ਔਰ ਪਰਿਵਾਰ ਨੇ ਦੱਸਿਆ ਕਿ ਕਰੰਟ ਲਾਇਆ ਗਿਆ। ਔਰ ਨਾਲ ਹੀ ਉਹਦੇ ਜਿਹੜੇ ਸਾਥੀ ਨੇ ਵੀਡੀਓ ਦੇ ਵਿੱਚ ਵੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਕਰੰਟ ਲਾ ਕੇ ਤਸੀਹੇ ਦਿੱਤੇ ਗਏ ਔਰ ਮੁੰਡੇ ਦੀ ਮੌਤ ਹੋ ਗਈ। ਔਰ ਮੌਤ ਨੂੰ ਤੁਸੀਂ ਦੇਖੋ ਕਿ ਜਦੋਂ ਮੁੰਡਾ ਮਰ ਗਿਆ ਤੇ ਉਹਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਇੱਕ ਜਿਹੜਾ ਹੈਗਾ ਇੱਕ ਐਕਸੀਡੈਂਟ ਹੈ, ਗੱਡੀ ਦਾ ਸ਼ੀਸ਼ਾ ਭੰਨਿਆ ਗਿਆ ਔਰ ਹਸਪਤਾਲ ਦੇ ਵਿੱਚ ਦਰਜ ਦਾਖਲ ਕਰਾ ਦਿੱਤਾ ਗਿਆ। ਮਤਲਬ ਤੁਸੀਂ ਦੇਖੋ ਕਿ ਜਿਵੇਂ ਪਰਿਵਾਰ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਮੁੰਡੇ ਨੂੰ ਉੱਥੋਂ ਲਿਜਾਇਆ ਗਿਆ ਰਸਤੇ 'ਚੋਂ ਸੀ ਆਈ ਏ ਸਟਾਫ ਦੇ ਪਟਿਆਲਾ ਸੀ ਆਈ ਏ ਟੂ ਵੱਲੋਂ, ਔਰ ਉਸ ਤੋਂ ਬਾਅਦ ਕਿਵੇਂ ਤਸ਼ੱਦਦ ਕਰਕੇ ਮਾਰ ਦਿੱਤਾ ਗਿਆ। ਮੈਂ ਸਮਝਦਾ ਕਿ ਕਿਸ ਕਿੱਧਰਲੇ ਪਾਸੇ ਸਾਡੀ ਸਰਕਾਰ ਤੁਰ ਪਈ ਹੈ, ਕਿੱਧਰਲੇ ਪਾਸੇ ਸਾਡੀ ਪੁਲਿਸ ਤੁਰ ਪਈ ਹੈ। ਤੁਸੀਂ ਪਰਿਵਾਰ ਦੀ ਮੈਂਟਲ ਸਟੇਟ ਦੇਖੋ, ਤੁਸੀਂ ਦੇਖੋ ਕਿ ਕਿਸ ਤਰੀਕੇ ਦਾ ਪੰਜ ਸਾਲ ਦਾ ਉਹਨਾਂ ਦਾ ਜਵਾਕ ਜਿਹੜਾ ਹੈਗਾ ਕਿਵੇਂ ਆਪਦੇ ਪਿਓ ਨੂੰ ਯਾਦ ਕਰਦਾ ਪਿਆ, ਉਹਦੀ ਵਾਈਫ ਜਿਹਦਾ ਚਾਰ ਪੰਜ ਸਾਲ ਪਹਿਲਾਂ ਵਿਆਹ ਹੋਇਆ ਹੈਗਾ ਉਹ ਕਿਸ ਤਰੀਕੇ ਦੇ ਨਾਲ ਆਪਦੇ ਪਤੀ ਨੂੰ ਯਾਦ ਕਰਦੀ ਪਈ ਹੈ। ਔਰ ਮਾਪਿਆਂ ਦਾ ਇੱਕੋ ਸਹਾਰਾ ਸੀਗਾ, ਦੋ ਤਿੰਨ ਪਰਿਵਾਰਾਂ ਦੇ ਵਿੱਚ ਇੱਕੋ ਹੀ ਕਮਾਊ ਪੁੱਤ ਸੀਗਾ ਤੇ ਮਾਰਿਆ ਗਿਆ। ਤੁਸੀਂ ਦੇਖੋ ਕਿ ਪਿਛਲੇ ਦਿਨਾਂ ਦੇ ਵਿੱਚ ਸੀ ਆਈ ਏ ਵਨ ਦਾ ਵੀ ਇੱਕ ਮਸਲਾ ਆਇਆ ਸੀ ਕਿ ਕਿਸੇ ਨੌਜਵਾਨ, ਇੱਕ ਭਿੰਡਰ ਸਿੰਘ ਨਾਮ ਦੇ ਨੌ ਨੌਜਵਾਨ ਨੂੰ ਵਾਟਰ ਲੌਗਿੰਗ ਦੇ ਨਾਲ ਮਾਰਿਆ ਗਿਆ, ਜਿਹਦੇ ਵਿੱਚ ਬਾਅਦ ਚੋਂ ਇਹ ਸ਼ੋਅ ਕੀਤਾ ਗਿਆ ਕਿ ਉਹਨੂੰ ਝੀਲ ਦੇ ਵਿੱਚ ਛਾਲ ਮਾਰ ਕੇ ਮਰ ਗਿਆ। ਪਰ ਇੱਕ ਬਠਿੰਡੇ ਦੇ ਹੀ ਜੱਜ ਨੇ ਇੱਕ ਇਨਕੁਆਇਰੀ ਕੀਤੀ, ਉਹਦੇ ਵਿੱਚ ਸਾਹਮਣੇ ਆਇਆ, ਫੋਰੈਂਸਿਕ ਰਿਪੋਰਟਸ ਦੇ ਵਿੱਚ ਸਾਹਮਣੇ ਆਇਆ ਕਿ ਵਾਟਰ ਲੌਗਿੰਗ ਨਾਲ ਮਰਿਆ। ਵਾਟਰ ਲੌਗਿੰਗ ਮਤਲਬ ਕਿ ਬੰਦੇ ਨੂੰ ਪਾ ਕੇ, ਲੰਮਾ ਪਾ ਕੇ ਉਹਦੇ ਧਾਰ ਮਾਰਨੀ ਪਾਣੀ ਦੀ ਔਰ ਫੇਫੜਿਆਂ ਦੇ ਵਿੱਚ ਪਾਣੀ ਜਾਣ ਕਰਕੇ ਮੌਤ ਹੋ ਗਈ। ਇਸੇ ਤਰੀਕੇ ਇੱਕ ਧਰਮਕੋਟ ਦਾ ਮਸਲਾ ਵੀ ਪਿਛਲੇ ਦਿਨੀ ਦੋ ਤਿੰਨ ਦਿਨ ਪਹਿਲਾਂ ਆਇਆ ਕਿ ਪਰਿਵਾਰ ਨੇ ਇਲਜ਼ਾਮ ਲਾਇਆ ਕਿ ਸੀ ਆਈ ਏ ਸਟਾਫ ਨੇ ਚੱਕਿਆ ਤੇ ਪੁਲਿਸ ਨੇ ਚੱਕਿਆ ਤੇ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ। ਮੈਂ ਸਮਝਦਾ ਕਿ ਭਗਵੰਤ ਮਾਨ ਜੀ ਨੂੰ ਥੋੜ੍ਹੀ ਸ਼ਰਮ ਚਾਹੀਦੀ ਹੈ। ਇਹ ਕੀ ਇਹ ਪੰਜਾਬ ਜਿਹੜਾ ਹੈਗਾ ਇਸ ਤਰੀਕੇ ਦਾ ਬਦਲਾਅ ਚਾਹੀਦਾ ਸੀ? ਕੀ ਪੰਜਾਬ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਮਾਰਨਾ ਚਾਹੁੰਦੇ ਹੋ? ਔਰ ਜੇ ਕਿਸੇ ਦੀ ਕੋਈ ਗਲਤੀ ਹੈਗੀ ਹੈ ਤਾਂ ਉਹ 'ਤੇ ਪਰਚਾ ਦਰਜ ਕਰੋ। ਕੋਰਟਾਂ ਹੈਗੀਆਂ ਨੇ ਸਾਡੇ ਲਈ, ਸੁਪਰੀਮ ਕੋਰਟ, ਲੋਅਰ ਕੋਰਟਾਂ ਨੇ, ਸੈਸ਼ਨ ਕੋਰਟ ਹੈਗੀ ਆ ਤੇ ਹਾਈ ਕੋਰਟ ਹੈਗੀ ਆ, ਸੁਪਰੀਮ ਕੋਰਟ ਹੈਗੀ ਆ। ਤੁਸੀਂ ਕੌਣ ਹੁੰਦੇ ਹੋਗੇ? ਸੀ ਆਈ ਏ ਸਟਾਫ ਵਾਲੇ ਕੌਣ ਹੁੰਦੇ ਆ ਕਰੰਟ ਲਾਉਣ ਵਾਲੇ? ਇਹਨਾਂ ਕੋਲੇ ਕਰੰਟ ਵਾਲੀਆਂ ਮਸ਼ੀਨਾਂ ਆਈਆਂ ਕਿੱਥੋਂ, ਜਿਹੜੀਆਂ ਕਿ ਗੈਰ ਮਨੁੱਖੀ ਨੇ, ਜਿਹੜੀਆਂ ਕਿ ਗੈਰ ਕਾਨੂੰਨੀ ਕਰਾਰ ਕਦੋਂ ਦੀਆਂ ਦਿੱਤੀਆਂ ਹੋਈਆਂ ਨੇ। ਈਵਨ ਪਟੇ ਵੀ, ਜਿਹੜੇ ਪਟੇ ਵਾਲੀਆਂ ਮਸ਼ੀਨਾਂ ਨੇਗੀਆਂ, ਉਹ ਵੀ ਗੈਰ ਕਾਨੂੰਨੀ ਨੇ, ਤੇ ਤੁਸੀਂ ਕਰੰਟ ਵਾਲੀਆਂ ਮਸ਼ੀਨਾਂ ਚੱਕੀ ਫਿਰਦੇ ਹੋਗੇ, ਕਿੰਨੀ ਮਾੜੀ ਗੱਲ ਆ। ਔਰ ਮੈਂ ਸਮਝਦਾ ਕਿ ਇਹ ਸਾਰੇ ਮਸਲੇ ਦੇ ਵਿੱਚ ਜਿਹੜੀ ਪਰਿਵਾਰ ਦੀਆਂ ਮੰਗਾਂ ਨੇਗੀਆਂ, ਚਾਰ ਮੰਗਾਂ, ਕਿ ਇਹ ਤੇ ਇੱਕ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ, ਤੇ ਦੂਜੀ ਗੱਲ ਕਿ ਜਿਹੜਾ ਹੈਗਾ ਸੀ ਆਈ ਏ ਇੰਚਾਰਜ ਸਮੇਤ ਜਿਹੜੇ ਸੀ ਆਈ ਏ ਦੇ ਮੁਲਾਜ਼ਮ ਨੇ, ਉਹਨਾਂ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਦੇ ਕੇ ਉਹਨਾਂ ਨੂੰ ਅਰੈਸਟ ਹੋਣੀ ਚਾਹੀਦੀ ਹੈ, ਔਰ ਪਰਿਵਾਰ ਨੂੰ ਕੋਈ ਇਨਸਾਫ ਦੇਣਾ ਚਾਹੀਦਾ ਹੈਗਾ। ਜਿਹੜਾ ਪਰਿਵਾਰ ਹੈਗਾ, ਉਹਦੀ ਜਿਹੜੀ ਸਿਕਿਉਰਿਟੀ ਹੈਗੀ ਹੈ, ਫਾਈਨੈਂਸ਼ੀਅਲ ਸਿਕਿਉਰਿਟੀ ਕਿਵੇਂ ਹੋਊਗੀ ਹੁਣ? ਉਹ ਪਰਿਵਾਰ ਦਾ ਇਕੱਲਾ, ਦੋ ਤਿੰਨ ਪਰਿਵਾਰਾਂ ਦਾ ਇਕੱਲਾ ਕਮਾਉਣ ਵਾਲਾ ਬੰਦਾ ਸੀਗਾ। ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਔਰ ਜਵਾਕ ਦੀ ਵੀ ਕੋਈ ਸਿਕਿਉਰਿਟੀ, ਉਹਨੂੰ ਕੋਈ ਜੋਬ ਪ੍ਰੋਮਿਸ ਕੀਤੀ ਜਾਵੇ, ਔਰ ਇਹ ਸਾਰਾ ਕੁਝ ਜਿਹੜਾ ਹੈਗਾ ਟਾਈਮ ਬਾਉਂਡ ਤਰੀਕੇ ਦੇ ਵਿੱਚ ਹੋਵੇ, ਔਰ ਇੱਕ ਮਿਸਾਲ ਪੈਦਾ ਕੀਤੀ ਜਾਵੇ ਕਿ ਜਿਹੜੇ ਕੋਈ ਪੁਲਿਸ ਵਾਲੇ ਇਸ ਤਰੀਕੇ ਦੇ ਨਾਲ ਧੱਕਾ ਕਰਦੇ ਆ ਤੇ ਉਹਨਾਂ ਨੂੰ ਇਹ ਅੱਖਾਂ ਖੁੱਲ੍ਹ ਜਾਣ ਕਿ ਅਸੀਂ ਧੱਕਾ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਨਹੀਂ ਚੱਲੂਗਾ।
ਪਰਿਵਾਰ ਦਾ ਕਹਿਣਾ ਕਿ ਹਜੇ ਤੱਕ ਸਰਕਾਰ ਦਾ ਕੋਈ ਵੀ ਨੁਮਾਇੰਦਾ ਉਹਨਾਂ ਕੋਲੇ ਨਹੀਂ ਪਹੁੰਚਿਆ। ਕਿ
ਨਹੀਂ, ਦੇਖੋ ਦੇਖੋ ਜਿਹੜਾ ਇੱਥੇ ਐਮ ਐਲ ਏ ਆ, ਇੱਥੋਂ ਦਾ ਲੋਕਲ ਐਮ ਐਲ ਏ ਦਾ ਮੁੰਡਾ ਆਪਦੇ ਆਪ ਨੂੰ ਐਮ ਐਲ ਏ ਸਮਝਦਾ ਜਿਹੜਾ, ਤੇ ਉਹ ਸਾਰੇ ਇੱਥੇ ਉਹਨਾਂ ਨੂੰ ਆਉਣਾ ਚਾਹੀਦਾ ਸੀਗਾ। ਤੁਹਾਡੇ ਗੋਨਿਆਣੇ ਦੇ ਵਿੱਚ ਇੱਕ ਮੁੰਡਾ ਮਰ ਗਿਆ, ਉਹਨੂੰ ਇੱਕ ਪੁਲਿਸ ਨੇ ਮਾਰ ਦਿੱਤਾ ਤੇ ਉੱਥੇ ਧਰਨਾ ਲਾਇਆ, ਸਾਰਾ ਗੋਨਿਆਣਾ ਬੰਦ ਹੈ। ਦੇਖੋ, ਸਾਰੀਆਂ ਦੁਕਾਨਾਂ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਬੰਦ ਹੈ, ਕਿਸ ਤਰੀਕੇ ਦੇ ਨਾਲ ਲੋਕਾਂ ਨੇ ਸਾਥ ਦਿੱਤਾ। ਪਰ ਕੀ ਅਸੀਂ ਐਮ ਐਲ ਏ ਇਸ ਕਰਕੇ ਬਣਾਉਣੇ ਕਿ ਚੁੱਪ ਵੱਟ ਜਾਵੇ? ਔਰ ਮਾਸਟਰ ਜਗਸੀਰ ਸਿੰਘ ਜਿਹੜੇ ਹੈਗੇ ਆ, ਉਹ ਇੱਕ ਮਾਸਟਰ ਰਹੇ ਨੇ, ਅਧਿਆਪਕ ਰਹੇ ਨੇ, ਮੁੰਡਾ ਵੀ ਅਧਿਆਪਕ ਸੀਗਾ, ਪੜ੍ਹਾਉਂਦਾ ਸੀਗਾ ਆਈਲੈਟਸ ਵਾਲਿਆਂ ਨੂੰ। ਉਹਨਾਂ ਨੂੰ ਸ਼ਰਮ ਚਾਹੀਦੀ ਹੈ ਕਿ ਤੁਸੀਂ ਇਸ ਤਰੀਕੇ ਦੇ ਨਾਲ ਚੁੱਪੀ ਵੱਟੀ ਹੋਈ ਆ ਆਪਦੀ ਪੁਲਿਸ ਦੀ ਜਿਹੜੀ ਕਾਰਸਤਾਨੀ ਤੇ। ਔਰ ਮੈਂ ਸਮਝਦਾ ਭਗਵੰਤ ਮਾਨ ਜੀ ਕੱਲ੍ਹ ਹੀ ਇੱਥੇ ਬਠਿੰਡੇ ਆ ਕੇ ਗਏ ਨੇਗੇ, ਉਹਨਾਂ ਨੂੰ ਚਾਹੀਦਾ ਕਿ ਇੱਥੋਂ ਦਸ ਮਿੰਟ ਦਾ ਰਾਹ, ਇੱਥੇ ਕਿਉਂ ਨਹੀਂ ਆ ਕੇ ਗਏ? ਸੇ ਸਿਰਫ ਜਿਹੜੇ ਨਾ ਹੀ ਕੋਈ ਆਪੋਜੀਸ਼ਨ ਪਾਰਟੀਆਂ ਬਾਰੇ ਵੀ ਮੈਂ ਕਹਿਣਾ ਚਾਹੁੰਦਾ ਕਿ ਕੋਈ ਆਪੋਜੀਸ਼ਨ ਪਾਰਟੀ ਦਾ ਲੀਡਰ ਇੱਥੇ ਨਹੀਂ ਆਇਆ। ਜਿੰਨੀਆਂ ਵੀ ਆਪੋਜੀਸ਼ਨ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਭਾਜਪਾ ਹੈਗੀ ਜਾਂ ਹੋਰ ਨੇਗੇ, ਇੱਥੇ ਸਿਰਫ ਜਥੇਬੰਦੀਆਂ ਆਈਆਂ ਨੇ, ਸਮਾਜਿਕ ਕਾਰਕੁਨ ਆਏ ਨੇ ਤੇ ਆਮ ਲੋਕ, ਸ਼ਹਿਰ ਦੇ ਲੋਕ ਆਏ ਨੇਗੇ ਤੇ ਇਨਸਾਫ ਦੀ ਮੰਗ ਕੀਤੀ ਹੈ। ਮੈਂ ਸਮਝਦਾ ਕਿ ਘੱਟੋ ਘੱਟ ਜਿਹੜੀਆਂ ਵਿਰੋਧੀ ਧਿਰਾਂ ਨੇਗੇ, ਵਿਰੋਧੀ ਧਿਰ ਪਾਰਟੀਆਂ ਨੇਗੀਆਂ ਸਾਰੀਆਂ, ਉਹਨਾਂ ਦੇ ਨੁਮਾਇੰਦਿਆਂ ਨੂੰ ਇੱਥੇ ਆਉਣਾ ਚਾਹੀਦਾ ਸੀ। ਇਹਨਾਂ ਨੂੰ ਤੇ ਚਲੋ ਨਹੀਂ ਸ਼ਰਮ ਹੈਗੀ।
ਸਿੱਖਿਆ ਕ੍ਰਾਂਤੀ ਦੇ ਬੜੇ ਬੜੇ ਦਾਅਵੇ ਸਰਕਾਰ ਵੱਲੋਂ ਕੀਤੇ ਜਾ ਰਹੇ ਹੈ ਤੇ ਜਿਸ ਨੌਜਵਾਨ ਦੀ ਮੌਤ ਹੋਈ ਹੈ ਉਹ ਵੀ ਇੱਕ ਟੀਚਰ ਸੀ ਤੇ ਬੜਾ ਵਧੀਆ ਆਇਲਟਸ ਦਾ ਟੀਚਰ ਸੀ। ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੜੇ ਬੜੇ ਅਫਸਰਾਂ ਦੇ ਬੱਚੇ ਵੀ ਉਹਨਾਂ ਤੋਂ ਪੜ੍ਹ ਕੇ ਵਿਦੇਸ਼ਾਂ ਦੇ ਵਿੱਚ ਗਏ ਆ, ਤੇ ਕੀ ਇਸ ਬਾਰੇ ਕੀ ਕਹਿਣਾ?
ਦੇਖੋ, ਪਰਿਵਾਰ ਨੇ ਦੱਸਿਆ ਕਿ ਇੱਥੇ ਕਿਸੇ ਐਸਐਸਪੀ ਨੇ ਵੀ ਕਿਹਾ ਕਿ ਮੇਰਾ ਮੁੰਡਾ ਵੀ ਆ ਮੁੰਡੇ ਤੋਂ ਪੜ੍ਹਿਆ, ਬੜਾ ਅੱਛਾ ਪੜ੍ਹਾਉਂਦਾ ਸੀ, ਬੜਾ ਵਧੀਆ ਟੀਚਰ ਸੀਗਾ ਇੰਗਲਿਸ਼ ਦਾ, ਤੇ ਇਹ ਤੋਂ ਪੜ੍ਹ ਕੇ ਉਹ ਵਿਦੇਸ਼ ਦੇ ਵਿੱਚ ਗਿਆ। ਔਰ ਬਹੁਤ ਅਸੀਂ ਵੀ ਸੁਣਿਆ ਕਿ ਬਠਿੰਡੇ ਦੇ ਵਿੱਚ ਇੱਕ ਮੁੰਡੇ ਦਾ ਨਾਮ ਸੀਗਾ ਅੰਗਰੇਜ਼ੀ ਪੜ੍ਹਾਉਣ ਦੇ ਵਿੱਚ, ਤੇ ਸਿੱਖਿਆ ਕ੍ਰਾਂਤੀ ਤੁਸੀਂ ਦੇਖੋ ਕਿ ਪੁਲਿਸ ਨੇ ਚੱਕ ਕੇ ਮਾਰ ਦਿੱਤਾ। ਔਰ ਜਿਹੜੀ ਸਰਕਾਰ ਹੈਗੀ ਉਹ ਕੋਈ ਸੂਹ ਲੈਣ ਨਹੀਂ ਆਈ। ਹਜੇ ਤੱਕ ਤਿੰਨ ਸੌ ਦੋ ਦੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਨਹੀਂ ਹੋਈ। ਹਜੇ ਤੱਕ ਤਾਂ ਜਿਹੜਾ ਸੀ ਆਈ ਏ ਇੰਚਾਰਜ ਹੈ ਕਰਨਵੀਰ ਹੈ ਕਿ ਕਰਨਦੀਪ ਹੈ ਉਹਦਾ ਨਾਮ, ਉਹਨੂੰ ਹਜੇ ਤੱਕ ਇਹਦੇ ਵਿੱਚ ਨਹੀਂ ਲਿਆ ਗਿਆ ਐਫ ਆਈ ਆਰ ਦੇ ਵਿੱਚ, ਔਰ ਹਜੇ ਤੱਕ ਕੋਈ ਵੀ ਇਨਸਾਫ ਨਹੀਂ ਹੋਇਆ। ਮੈਂ ਸਮਝਦਾ ਕਿ ਬਠਿੰਡੇ ਦੀ ਐਸ ਐਸ ਪੀ ਮੈਡਮ ਨੂੰ ਵੀ ਪੁੱਛਣਾ ਚਾਹੀਦਾ ਕਿ ਜਿਹੜਾ ਸੀ ਆਈ ਏ ਸਟਾਫ ਹੈ ਸਾਰਾ ਤੁਹਾਡੇ ਅੰਡਰ ਆਉਂਦਾ ਹੈਗਾ, ਉਹਨੂੰ ਤੁ- ਇੰਨੀ ਜਿਹੜੀ ਹੈਗੀ ਗੈਰ ਜ਼ਿੰਮੇਦਾਰਾਨਾ ਹਰਕਤ ਜਿਹੜੀ ਹੈਗੀ ਹੈ ਤੁਹਾਡੇ ਸਟਾਫ ਨੇ ਕਿਵੇਂ ਕਰ ਦਿੱਤੀ? ਤੁਹਾਡੇ ਤੇ ਵੀ ਸਵਾਲ ਬਣਦੇ ਨੇਗੇ। ਸਵਾਲਾਂ ਤੋਂ ਬਚਣ ਲਈ ਮੈਂ ਸੁਣਿਆ ਕਿ ਜਿਹੜੇ ਸੀ ਆਈ ਏ ਸਟਾਫ ਦਾ ਇੰਚਾਰਜ ਹੈਗਾ ਕਰਨਵੀਰ, ਉਹ ਵੀ ਕਰਨਦੀਪ, ਉਹ ਵੀ ਫੋਨ ਕਰਾਈ ਜਾਂਦਾ ਲੋਕਾਂ ਨੂੰ ਤੇ ਕਿ ਮੇਰਾ ਨਾਂ ਨਾ ਲਿਆ ਜਾਵੇ। ਕਿਉਂ ਨਾ ਲਿਆ ਜਾਵੇ? ਤੇਰੇ ਸਟਾਫ ਨੇ ਤੂੰ ਜਿਹੜਾ ਹੈਗਾ ਰਲ ਕੇ ਹੀ ਕੀਤਾ ਹੋਊਗਾ, ਤੇਰੇ ਤੋਂ ਬਿਨਾਂ ਪੁੱਛੇ ਕਿਵੇਂ ਤੇਰਾ ਸਟਾਫ ਇਹ ਕਰ ਦੂਗਾ? ਔਰ ਮੈਂ ਤਾਂ ਸਮਝਦਾ ਕਿ C I A incharge directly S S P ਦੇ ਅੰਡਰ ਹੁੰਦਾ, ਐਸ ਐਸ ਪੀ ਮੈਡਮ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਔਰ ਸਰਕਾਰ ਨੂੰ ਇੱਕ ਜਿਹੜੀ ਹੈਗੀ ਹੈ ਮਿਸਾਲ ਪੇਸ਼ ਕਰਨੀ ਚਾਹੀਦੀ ਹੈ ਕਿ ਇਸ ਤੇ ਕਿ ਜਿਹੜੀ ਸਜ਼ਾ ਦੇ ਕੇ ਕਿ ਮੁੜ ਕੇ ਜਿਹੜੀ ਹੈਗੀ ਹੈ ਪੁਲਿਸ ਇਹੋ ਜਿਹੀ ਗੈਰ ਜ਼ਿੰਮੇਦਾਰਾਨਾ ਹਰਕਤ ਨਾ ਕਰੇ। ਜਿਹੜੀ ਪੁਲਿਸ ਹੈਗੀ ਉਹ ਲੋਕਾਂ ਦੀ ਸੁਰੱਖਿਆ ਲਈ ਹੁੰਦੀ ਹੈ। ਲੋਕ ਉੱਥੇ ਜਿੱਥੇ ਕਿਤੇ ਕੋਈ ਗਲਤ ਅਨਸਰ ਵੀ ਹੈਗੇ, ਜੇ ਉੱਥੇ ਪੁਲਿਸ ਨੂੰ ਦੇਖਣ ਤਾਂ ਉੱਥੇ ਆਪਦੇ ਆਪ ਨੂੰ ਸਿਕਿਉਰ ਫੀਲ ਕਰਨ, ਉਹ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਇਹ ਕਿਹੋ ਜਿਹੀ ਪੁਲਿਸ ਹੈਗੀ ਕਿ ਲੋਕ ਤੁਰੇ ਜਾਂਦੇ ਬੰਦੇ ਨੂੰ ਚੱਕ ਲਿਆ ਤੇ ਉਸ ਤੋਂ ਬਾਅਦ ਮਾਰ ਦਿੱਤਾ? ਮਤਲਬ ਬਹੁਤ ਮਾੜੀ ਗੱਲ ਹੈ।